आज मैं ये कहूँगा कि सारे भाईचारा बहुत बड़ा दिन है पूरी मुल्क के लिए बहुत बड़ा दिन है पूरी इंसानियत के लिए बड़ी बड़ा दिन है सिर्फ़ मुस्लिम भाई के लिए नहीं आपके लिए इसके लिए उसके लिए सबका बड़ा दिन है बहरहाल आज जो है सारे भाई आपस में गले मिलते हैं और हमारे भारत की खासकर गंगा जमुना तहज़ीब को बिल्कुल बुलंद मकाम पे ले जाते हैं ऊपर ले जाते हैं गले मिलकर के दबा के तो लिहाजा आज जो है ईद सीद का दिन है खुशियों का दिन है खुशियों का मौका खुशियों का वक्त है खुशियों का समा है इसमें सारे जो है कि लड़ाई दंगे फितनों फसाद दूर करके यानी कीना ख़त्म करके बोख हसत जलन ख़त्म करके प्रेम सद्भावना का त्यौहार मुबारक है इसी ईद मुबारक कहते हैं आज ईदगाह कब्रिस्तान इंतजामिया सुल्तानवीर रोड ईदगाह के अंदर ईद के ईद बड़े धूमधाम से मनाया गया मुख्य मेहमान से हमारे जो है कि आम आदमी पार्टी का अजय गुप्ता साहब और मुख्य मेहमान हमारे सुख औौजला साहब जो हमारे गुरजीत औजला साहब एम के भाई का और गुरजीत सिंह वो धारीवाल साहब ये सब आए थे और मैं इसका खास करते हैं दिल से शुक्रिया वेलकम खैर वक़दम करता हूँ कि ये लोग आते हैं और सबको खुशियाँ बांट के जाते हैं मैं तो समझता हूँ कि सब आवे खुशियाँ बांट के जावे खुशियाँ लेके जावे हमें बुलाए हम पहुँचे वो आए वो पहुँचे ठीक है वेलकम ਇਦ ਮੁਬਾਰਕ ਤੇ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ? Eid ਮੁਬਾਰਕ ਦੀ ਆਪਣੇ ਭਾਈਚਾਰੇ ਨੂੰ, ਮੁਸਲ ਭਾਈਚਾਰੇ ਨੂੰ ਵਧਾਈ ਦੇਣ ਆਏ। ਅੱਲਾਹ ਤਾਲਾ ਦੇ ਅੱਗੇ, ਖੁਦਾ ਦੇ ਅੱਗੇ ਅਰਦਾਸ ਕੀਤੀ ਹੈ ਕਿ ਸਾਡਾ ਭਾਈਚਾਰਾ ਤਰੱਕੀ ਕਰੇ। ਸਭ ਪਿਆਰ ਨਾਲ ਰਹੇ, ਆਪਸੀ ਸਾਂਝ, ਇੱਕਤਾ ਮਜ਼ਬੂਤ ਹੋਵੇ। ਔਰ ਸਾਡਾ ਸ਼ਹਿਰ ਵਿਕਾਸ ਕਰੇ ਮੈਂ ਪੂਰੀ ਦੁਨੀਆ ਦੇ ਵੱਖ-ਵੱਖ ਦੇਸ਼وں ਮੇਰੇ ਜਿੱਤਨੇ ਵੀ ਮੁਸਲਮਾਨ ਭਾਈ ਹੈ ਸਭ ਕੋਈ Eid ਕੀ ਆ ਬਹੁਤ ਬਹੁਤ ਮੁਬਾਰਕਾ ਦਿੰਦਾ। ਠੀਕ ਹੈ। ਸਰ ਕੀ ਕਹਿਣਾ ਚਾਹੁੰਦੇ? ਅੱਜ ਇਸ ਬਹੁਤ ਅੱਜ ਦੇ ਇਸ ਬਹੁਤ ਹੀ ਮਹਾਨ ਦਿਨ ਤੇ ਜਿਹੜਾ ਕਿ ਈਦ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮੁਸਲਮ ਭਾਈਚਾਰੇ ਦੇ ਵਿੱਚ ਬਹੁਤ ਹਰਸ਼ ਉਹ ਉਲਾਸ ਸਰ ਖੁਸ਼ੀਆਂ ਦਾ ਮਨਾਇਆ ਜਾ ਰਿਹਾ ਇਸ ਇਸ ਮੁਬਾਰਕ ਦਿਨ ਤੇ ਮੈਂ ਸਾਰੇ ਮੁਸਲਮ ਭਾਈਚਾਰੇ ਨੂੰ ਦੁਨੀਆ ਦੇ ਜਿੱਥੇ ਕਿਤੇ ਵੀ ਬੈਠੇ ਨੇ ਬਹੁਤ-ਬਹੁਤ ਮੁਬਾਰਕਬਾਦ ਦਿਨਾ ਔਰ ਅੱਲਾਹ ਤਾਲਾ ਖੁਦਾ ਦੇ ਚਰਨਾਚਰ ਇਹੋ ਹੀ ਅਰਦਾਸ ਕਰਦਾ ਕਿ ਹਮ ਸਭ ਕੋ ਉਹ ਸ਼ਕਤੀ ਦੇ ਤਾਕਤ ਦੇ ਬਲ ਦੇ ਜਾ ਜੋ ਹਮ ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰ ਸਕੇ ਆਪਣੇ ਪੰਜਾਬ ਦੀ ਸੇਵਾ ਕਰ ਸਕੇ ਆਪਣੇ ਮੁਲਕ ਦੀ ਸੇਵਾ ਕਰਦੇ। ਧੰਨਵਾਦ। ਮੈਂ ਇਹ ਚਾਹੁੰਦਾ ਕਿ ਕਿੰਨੀ Eid ਸਾਰੇ ਵਿੱਚ ਅੱਜ ਪਹੁੰਚੇ ਹੋ। ਦੇਖੋ ਅੱਜ ਬੜਾ ਪਵਿੱਤਰ ਦਿਹਾੜਾ ਏਦਾਂ ਅਸੀਂ ਸਾਰੇ ਭਾਈਚਾਰੇ ਸਾਰਾ ਸਮਾਜ ਮਿਲ ਕੇ ਨੂੰ ਮਨਾਉਂਦੇ ਆ। ਮੈਂ ਇੱਥੇ ਮੁਬਾਰਕਵਾਦ ਦਿੰਦਾ। ਖਾਸ ਕਰ ਆਪਣੇ ਜਿਹੜੇ ਮੁਸਲਮਾਨ ਭਾਈਚਾਰਾ ਸਾਡੇ ਵੀ ਚਾਹਣਾ ਚਾਹੁੰਦੇ ਹੋ ਅੱਜ Eid ਦੇ ਮੌਕੇ ਤਿਵਾਰ ਦੇ ਉੱਪਰ ਤੁਸੀਂ ਅੱਜ ਮੁਕੰਨ ਭਾਈਚਾਰੇ ਕੋਲ ਪਹੁੰਚੇ ਹੋ ਜੀ ਅ ਦੇਖੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਜਿੰਨੇ ਸਾਡੇ ਮੁਸਲਮ ਭਰਾ ਨੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਸਾਡੇ ਵੱਲੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸੋ ਆਪਣੇ ਹਲਕੇ ਵਿੱਚ ਅੱਜ ਅਸੀਂ ਇੱਥੇ ਆਏ ਸੀ ਔਰ ਆਪਣੇ ਮੁਸਲਮ ਭੈਣਾਂ ਭਰਾਵਾਂ ਦੇ ਨਾਲ ਥੋੜਾ ਜਿਹਾ ਟਾਈਮ ਬਿਤਾਉਣ ਲਈ ਆਏ ਸੀ ਕਿ ਈਦ ਹੈ ਉਹਨਾਂ ਨੂੰ ਵਿਸ਼ ਕਰਨ ਲਈ ਆਏ ਸੀ ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਰਦਾਸ ਕਰਦੇ ਆਂ ਇਹੀ ਦੁਆ ਕਰਦੇ ਆਂ ਕਿ ਪਰਮਾਤਮਾ ਸਾਰਿਆਂ ਦੇ ਘਰ ਵਿੱਚ ਸੁੱਖ ਸਮਰiddhi ਸ਼ਾਂਤੀ ਲੈ ਕੇ ਆਵੇ